ਗਣਤੰਤਰ ਦਿਵਸ ਦੇ ਮੌਕੇ ਖੰਨਾ ਦੇ ਐਸ ਡੀ ਐਮ ਡਾਕਟਰ ਬਲਵਿੰਦਰ ਸਿੰਘ ਢਿੱਲੋਂ ਨੇ ਰਾਸ਼ਟਰੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ। ਇਸ ਮੌਕੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਦੇਸ਼ ਭਗਤੀ ਦੇ ਗੀਤ ਗਾਏ। ਇਸ ਤੋਂ ਇਲਾਵਾ ਖੰਨਾ ਸ਼ਹਿਰ ਦੀ ਸਭ ਤੋਂ ਵੱਡੀ ਸੰਸਥਾ ਪੰਜਾਬ ਖੱਤਰੀ ਚੇਤਨਾ ਮੰਚ ਚੈਰੀਟੇਬਲ ਟਰਸਟ ਵੱਲੋਂ ਆਈਡੀ ਬੈਂਕ ਹਾਲ ਵਿੱਚ ਉੱਘੇ ਸਮਾਜ ਸੇਵੀ ਸੁਰਿੰਦਰ ਕੁਮਾਰ ਵਰਮਾ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ।
ਇੱਕ ਵਾਰ ਫਿਰ ਗਣਤੰਤਰ ਦਿਵਸ ਦੇ ਮੌਕੇ ਤੇ ਮੁਬਾਰਕਬਾਦ ਪੇਸ਼ ਕਰਦਾ ਹਾਂ ਅਤੇ ਸਾਰੇ ਦੇਸ਼ ਵਾਸੀਆਂ ਦੀ ਬਿਹਤਰ ਜ਼ਿੰਦਗੀ ਦੀ ਕਾਮਨਾ ਕਰਦਾ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਆਪਾਂ ਇੱਦਾਂ ਹੀ ਰਲ ਮਿਲ ਬੈਠ ਕੇ ਦੇਸ਼ ਨੂੰ, ਸਮਾਜ ਨੂੰ, punjab ਨੂੰ ਅੱਗੇ ਲੈ ਕੇ ਜਾਈਏ। ਜੈ ਹਿੰਦ।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਛੱਬੀ ਜਨਵਰੀ ਦੇ ਉੱਪਰ punjab ਖੱਤਰੀ ਚੇਤਨਾ ਮੰਚ ਵੱਲੋਂ ਕਰਾਏ ਗਏ ਸਮਾਗਮ ਦੇ ਵਿੱਚ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
punjab ਖੱਤਰੀ ਚੇਤਨਾ ਮੰਚ ਬਹੁਤ ਹੀ ਸਮਾਜ ਦੀ ਸੇਵਾ ਵਾਸਤੇ ਲੱਗਿਆ ਹੋਇਆ ਹੈ। ਲੋਕਾਂ ਦੀ ਸੇਵਾ ਵਾਸਤੇ ਇਹਨਾਂ ਦਾ ਅੰਨਦਾਨ, ਜੋ ਸਮਾਜ ਦੇ ਵਿੱਚ ਜ਼ਰੂਰਤ ਦੀ ਚੀਜ਼ਾਂ ਹੈਗੀਆਂ, ਉਹ ਸਭ ਦਾਨ ਕਰਨ ਦੇ ਵਿੱਚ ਬਹੁਤ ਅੱਗੇ ਵੱਧ ਕੇ, ਵੱਧ ਚੜ੍ਹ ਕੇ ਹਿੱਸਾ ਲੈ ਰਿਹਾ ਹੈ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਹਾਂ। ਉਹ ਅੱਗੇ ਵਾਸਤੇ ਇਹਨਾਂ ਨੂੰ ਬਹੁਤ ਉਮੀਦ ਕਰਦਾ ਵੀ ਬਹੁਤ ਅੱਗ- ਅੱਗੇ ਨੂੰ ਤਰੱਕੀ ਕਰਨ, ਹੋਰ ਅੱਗੇ ਨੂੰ ਜ਼ਿਆਦਾ ਸੇਵਾ ਕਰਨ। ਜੈ ਹਿੰਦ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਛੱਬੀ ਜਨਵਰੀ ਦੇ?
ਸਰ, punjab ਖੱਤਰੀ ਚੇਤਨਾ ਮੰਚ ਚੈਰੀਟੇਬਲ ਟਰਸਟ ਦੀ ਸਾਰੀ ਟੀਮ ਕੰਨੀਓ ਮੈਂ ਆਪਣੇ ਜਿੰਨੇ ਵੀ ਖੱਤਰੀ ਭਰਾ ਨੇ ਔਰ ਸਾਰੇ ਸ਼ਹਿਰ ਵਾਸੀ ਨੇ, ਉਹਨਾਂ ਨੂੰ ਮੁਬਾਰਕਬਾਦ ਦੇਣਾ, ਗੁੱਡ ਵਿਸ਼ਿਜ਼ ਦੇਣਾ ਪਚੱਤਰਵੇਂ ਗਣਤੰਤਰ ਦਿਵਸ ਤੇ। ਔਰ ਮੈਂ ਅੱਜ ਸਾਡੇ ਜਿਹੜੇ ਸੁਰਿੰਦਰ ਕੁਮਾਰ ਵਰਮਾ ਜੀ ਨੇ, ਇਹਨਾਂ ਨੂੰ ਚੀਫ ਗੈਸਟ ਬਣ ਕੇ ਉਰੇ ਆਏ ਨੇ, ਮੈਂ ਇਹਨਾਂ ਨੂੰ ਵੀ thank you ਕਰਦਾ ਔਰ welcome ਕਰਦਾ ਸਾਰੇ ਕੰਨੀਓ। ਔਰ ਸਾਡੀ ਕੋਸ਼ਿਸ਼, ਜਿਵੇਂ ਇਹਨਾਂ ਨੇ ਕਿਹਾ ਹੈ ਵੀ ਅ, punjab ਖੱਤਰੀ ਚੇਤਨਾ ਮੰਚ ਵੈਲਫੇਅਰ ਕੰਮ ਕਰ ਰਹੀ ਹੈ, ਅਸੀਂ ਇਹਨੂੰ ਅੱਗੇ ਨੂੰ ਹੋਰ ਵੀ ਵਧੀਆ ਕੰਮ ਕਰਕੇ ਦੇਵਾਂਗੇ ਔਰ ਸਾਡੀ ਕੋਸ਼ਿਸ਼ ਹੋਏਗੀ ਵੀ ਅਸੀਂ ਆਪਣਾ ਇੱਕ ਨਾਮ ਜਿਹੜਾ ਹੈ punjab 'ਚ ਕਰੀਏ। ਪ- punjab ਖੱਤਰੀ ਚੇਤਨਾ ਮੰਚ ਦਾ ਵੈਸੇ ਹੀ ਪਹਿਲਾਂ ਵੀ ਬਹੁਤ ਸਾਰੇ ਕੰਮ ਚੱਲ ਰਹੇ ਨੇ, ਜਿਹਦੇ 'ਚ ਰਾਸ਼ਨ ਵਿਤਰਨ ਹੈ, ਟਰਾਈਸਾਈਕਲ ਦਿੱਤੇ ਜਾਂਦੇ ਨੇ ਤੇ ਆਹ ਭਵਨ ਦੇ ਵਿੱਚ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਸਮਾਜ ਜਿਹੜੇ ਲੋਕੀ ਨੇ ਸਭ ਨੂੰ ਬਹੁਤ ਵਾਜਬ ਰੇਟਾਂ ਤੇ ਇੱਥੇ ਅਸੀਂ ਇਹਨਾਂ ਨੂੰ ਅ, ਲੋਕਾਂ ਨੂੰ ਮੁਹੱਈਆ ਕਰਾਉਂਦੇ ਹਾਂ। ਔਰ ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਵੀ ਅਸੀਂ ਪਬਲਿਕ ਵੈਲਫੇਅਰ ਦੇ ਵਿੱਚ ਅੱਗੇ ਹੋ ਕੇ ਕੰਮ ਕਰੀਏ, ਲੋਕਾਂ ਦੀ ਭਲਾਈ ਕਰੀਏ। ਜਿਹੜਾ ਸਾਡਾ ਸਮਾਜ ਪਿੱਛੇ ਅਨਪ੍ਰਿਵਿਲੇਜਡ ਰਹਿ ਗਿਆ, ਨੀਡੀ ਪਰਸਨਸ ਹੈ, ਉਹਨਾਂ ਦੀ ਮਦਦ ਕਰਕੇ ਆਪਣੇ ਸਮਾਜ ਨੂੰ ਅਸੀਂ ਉੱਪਰ ਚੱਕੀਏ ਤਾਂ ਕਿ ਸਾਡਾ ਦੇਸ਼ ਅੱਗੇ ਹੋਰ ਤਰੱਕੀ ਕਰੇ। ਅੱਜ ਜਿਹੜੇ ਝੰਡੇ ਨੂੰ ਅਸੀਂ ਸਲਾਮੀ ਦੇ ਰਹੇ ਹਾਂ, ਇਹ ਸਾਡੀ ਆ- ਆਨ ਬਾਨ ਸ਼ਾਨ ਹੈ। ਲੋਕਾਂ ਨੂੰ ਅਸੀਂ ਅੱਜ ਉਹਨਾਂ ਨੂੰ ਯਾਦ ਕਰ ਰਹੇ ਹਾਂ ਸਾਰਿਆਂ ਨੂੰ, ਜਿਨ੍ਹਾਂ ਨੇ ਸਾਨੂੰ ਕੁਰਬਾਨੀਆਂ ਦੇ ਕੇ ਸੁਤੰਤਰਤਾ ਦਿਲਾਈ ਹੈ। ਅਸੀਂ ਜਿਹੜੀ ਫਾਈਟ ਫਾਈਟ ਫਾਈਟਰ ਤਾਂ ਨਹੀਂ, ਫਰੀਡਮ ਫਾਈਟਰ ਤਾਂ ਨਹੀਂ ਬਣ ਸਕੇ, ਲੇਕਿਨ ਸਾਡੀ ਕੋਸ਼ਿਸ਼ ਹੈ ਵੀ ਜੋ ਸਾਡੀ ਸਾਨੂੰ ਮਿਲੀ ਹੈ ਅਸੀਂ ਉਹਨੂੰ ਕਾਇਮ ਰੱਖੀਏ। ਆਪਣੀ ਅਸੀਂ ਜਾਨ ਨਿਛਾਵਰ ਕਰਨ ਵਾਸਤੇ ਵੀ ਇਹਦੇ ਵਾਸਤੇ ਤਿਆਰ।
ਵੱਲੋਂ ਸਾਰੇ ਸ਼ਹਿਰ ਨੂੰ ਵਧਾਈਆਂ ਦਿੰਦਾ ਹੈ ਗਣਤੰਤਰ ਦਿਵਸ ਦਿਵਸ ਦੀਆਂ। ਉੱਨੀ ਸੌ ਪੰਜਾਹ 'ਚ ਕੰਸਟੀਟਿਊਸ਼ਨ ਬਣਿਆ ਸੀ ਆਪਣਾ। ਵਿਦਆਊਟ ਕੰਸਟੀਟਿਊਸ਼ਨ ਨਾ ਕੋਈ ਸੰਸਥਾ, ਨਾ ਕੋਈ ਦੇਸ਼ ਜਿਹੜਾ ਚੱਲ ਸਕਦਾ ਏ, ਅਤੇ ਇਸ ਕਰਕੇ ਕੰਸਟੀਟਿਊਸ਼ਨ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਇਸ ਕਰਕੇ ਇਸ ਨੂੰ ਆਪਾਂ ਛੱਬੀ ਜਨਵਰੀ ਨੂੰ ਮਨਾਉਂਦੇ ਹਾਂ। ਅਤੇ ਇਹ ਜਿਹੜਾ ਸਾਲ, ਜਿਵੇਂ ਪੁਰੀ ਸਾਹਿਬ ਨੇ ਕਿਹਾ ਏ ਵੀ ਭਗਵਾਨ ਰਾਮ ਆਏ ਨੇ ਤਾਂ ਰਾਮ ਰਾਜ੍ਯ ਹੈਗਾ ਏ, ਅਤੇ ਇਹ ਤੇ ਇਸ ਜਿਹੜਾ ਸਾਲ ਹੈ, ਇਹ ਛੱਬੀ ਜਨਵਰੀ ਸਾਡੇ ਲਈ ਬਹੁਤ ਜ਼ਿਆਦਾ ਸਪੈਸ਼ਲ ਹੈ। ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਅੱਜ ਦਾ?
ਅੱਜ ਸਾਡੇ punjab ਖੱਤਰੀ ਚੇਤਨਾ ਮੰਚ ਦੇ ਵਿੱਚ ਗਣਤੰਤਰਤਾ ਦਿਵਸ ਦੇ ਉੱਪਰ ਸਾਡੇ ਸੁਰਿੰਦਰ ਵਰਮਾ ਜੀ ਨੇ ਆ ਕੇ ਝੰਡੇ ਨੂੰ ਲਹਿਰਾਇਆ। ਔਰ ਅੱਜ ਸਾਡਾ ਜਿਹੜਾ ਗਣਤੰਤਰਤਾ ਦਿਵਸ ਹੈ ਜੀ, ਅਸੀਂ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦ ਹੋਏ ਸੀਗੇ। ਉਸ ਆਜ਼ਾਦੀ ਨੂੰ ਪੂਰਨ ਕਰਨ ਵਾਸਤੇ ਸਾਡਾ ਸੰਵਿਧਾਨ ਜਦੋਂ ਲਿਖਿਆ ਗਿਆ ਛੱਬੀ ਜਨਵਰੀ ਉੱਨੀ ਸੌ ਪੰਜਾਹ ਦੇ ਵਿੱਚ, ਫਿਰ ਅਸੀਂ ਸੰਪੂਰਨ ਆਜ਼ਾਦ ਕਹਿਲਾਏ। ਹੁਣ ਤਾਂ ਅਸੀਂ ਐਡੇ ਵੱਡੇ ਆਜ਼ਾਦ ਹੋ ਗਏ ਕਿਉਂਕਿ ਇਸ ਇਸ ਛੱਬੀ ਜਨਵਰੀ ਤੋਂ ਪਹਿਲਾਂ ਸਾਡੇ ਭਗਵਾਨ ਸ਼੍ਰੀ ਰਾਮ ਦੇ ਮੰਦਿਰ ਦੀ ਸਥਾਪਨਾ ਹੋ ਚੁੱਕੀ ਹੈ ਔਰ ਰਾਮ ਰਾਜ੍ਯ ਬਣ ਚੁੱਕਿਆ ਹੈ। ਹੁਣ ਤਾਂ ਮਤਲਬ ਉਸ ਤੋਂ ਉੱਪਰ ਵੀ ਸਾਰਾ ਕੁਝ ਹੋ ਚੁੱਕਿਆ ਹੈ। ਤਾਂ ਵਾਸਤੇ ਅਸੀਂ ਕਹਾਂਗੇ ਸਾਲ ਸਾਡੇ ਲਈ ਬਹੁਤ ਵਧੀਆ ਸਾਲ ਆਇਆ ਹੈ। ਇਸ ਛੱਬੀ ਜਨਵਰੀ ਨੂੰ ਤਾਂ ਅਸੀਂ ਬਹੁਤ ਧੂਮਧਾਮ ਨਾਲ ਮਨਾ ਰਹੇ ਹਾਂ।
ਤੇ ਪਹੁੰਚ ਚੁੱਕੇ ਨੇ। ਪੂਰੀ ਗਾਂਤ, ਜ਼ੋਰਦਾਰ ਤਾੜੀਆਂ। ਮੰਚ ਤੋਂ ਸਲਾਮੀ ਦਿੰਦੇ ਹੋਏ punjab ਪੁਲਿਸ ਦੀ ਪਹਿਲੀ ਟੁਕੜੀ ਤੇ ਸਲਾਮੀ ਦਾ ਜਵਾਬ ਸਲਾਮੀ ਦੇ ਵਿੱਚ ਦਿੰਦੇ ਹੋਏ ਅੱਜ ਦੇ ਮਾਣਯੋਗ ਮੁੱਖ ਮਹਿਮਾਨ ਐਸਡੀਐਮ ਸਾਹਿਬ ਡਾਕਟਰ ਬਲਜਿੰਦਰ ਸਿੰਘ ਢਿੱਲੋਂ। punjab ਪੁਲਿਸ ਦੀ ਟੁਕੜੀ ਐਸਆਈ ਦੀਪਾ ਰਾਜਵੰਤ ਕੌਰ ਦੇ ਇਹਨਾਂ ਦੇ ਕਮਾਂਡਰ ਨੇ, ਉਹ ਮੰਚ ਤੋਂ ਸਲਾਮੀ ਦੇ ਕੇ ਗੁਜ਼ਰਦੇ ਹੋਏ। ਹੋਮ ਗਾਰਡ ਦੀ ਟੁਕੜੀ ਦੇ ਕਮਾਂਡਰ ਤਰਸੇਮ ਸਿੰਘ ਆਪਣੀ ਟੁਕੜੀ ਦੇ ਸਾਹਮਣੇ ਮੁੱਖ ਮਹਿਮਾਨ ਸਾਹਿਬ ਨੂੰ ਸਲਾਮੀ ਦੇ ਕੇ ਗੁਜ਼ਰਦੇ ਹੋਏ। ਉਸ ਤੋਂ ਬਾਅਦ ਏਐਸ ਕਾਲਜ ਫਾਰ ਵੀਮਨ ਦੀਆਂ ਲੜਕੀਆਂ ਐਨਸੀਸੀ ਦੀਆਂ ਕਮਾਂਡਰ ਨਵਜੋਤ ਕੌਰ ਤੇ ਉਹਨਾਂ ਦੀ ਪੂਰੀ ਟੁਕੜੀ ਸਲਾਮੀ ਦੇਣ ਤੋਂ ਉੱਪਰ ਮੰਚ ਤੋਂ ਗੁਜ਼ਰਦੀ ਹੋਈ। ਇਸੇ ਤਰ੍ਹਾਂ A S senior secondary school Khanna platoon commander Nitjot Singh ਸਲਾਮੀ ਦੇ ਕੇ ਮੰਚ ਤੋਂ ਗੁਜ਼ਰਦੇ ਹੋਏ ਔਰ ਪਿੱਛੇ ਖੂਬਸੂਰਤ ਲੜਕੀਆਂ ਲੜਕੀਆਂ ਦੀਆਂ ਕਦਮ ਨਾਲ ਕਦਮ ਮਿਲਾ ਕੇ ਬਾਹਾਂ ਨਾਲ ਬਾਹਾਂ ਮਿਲਾ ਕੇ। ਉਸ ਤੋਂ ਬਾਅਦ D A V Model Senior Secondary School Khanna platoon commander Nikhil Vij. ਇਸੇ ਤਰ੍ਹਾਂ ਵੇਦ ਮੰਦਰ model high school Khanna platoon commander Lovedeep Singh. ਇਸੇ ਤਰ੍ਹਾਂ ਅਗਲੀ ਟੁਕੜੀ ਵੇਦ ਮੰਦਰ model high school Khanna captain Sanjay Gracy. ਇਹ ਟੁਕੜੀਆਂ ਮੰਚ ਤੋਂ ਗੁਜ਼ਰਦੀਆਂ ਹੋਈਆਂ ਆਪਣੀ ਆਪਣੀ ਮੁੱਖ ਮਹਿਮਾਨ ਸਾਹਿਬ ਨੂੰ ਸਲਾਮੀ ਦੇ ਕੇ ਸਲਾਮੀ ਦੇ ਕੇ ਗੁਜ਼ਰਦੇ ਹੋਏ। ਸਲਾਮੀ ਆਫੀਸਰ ਸਾਹਿਬਾਨ ਚਿੱਟੀ ਜੀਪ ਵਿੱਚ ਬੈਠ ਕੇ ਡਿਪਟੀ tv ਦੇ ਅੰਦਰ ਪਲਟੂਨ ਜਿਹੜੀਆਂ ਵੱਖਰੀਆਂ ਵੱਖਰੀਆਂ।
ਭਾਰਤ ਭਾਗਯ ਵਿਧਾਤਾ, punjab, ਸਿੰਧ, ਗੁਜਰਾਤ, ਮਰਾਠਾ, ਦਰਾਵਿੜ, ਉਤਕਲ ਬੰਗ, ਵਿੰਧ, ਹਿਮਾਚਲ, ਜਮੁਨਾ, ਗੰਗਾ, ਉਛਲ ਜਲਧਿ ਤਰੰਗ। ਤਬ ਸ਼ੁਭ ਨਾਮੇ ਜਾਗੇ, ਸਭ ਸ਼ੁਭ ਆਸ਼ੀਸ਼ ਮਾਗੇ, ਗਾਏ ਸਭ ਜੈ ਗਾਥਾ। ਜਨ ਗਣ ਮੰਗਲ ਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਜੈ।
ਵੰਦੇ ਮਾਤਰਮ, ਵੰਦੇ ਮਾਤਰਮ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਫੋਟੋ ਵੀ ਖਿੱਚ ਲੈ।